ਵੀ ਤੁਸੀਂ ਆਹ ਲਾਉਂਦੇ ਹੋ ਬੋਰ ਨੇ ਤੁਹਾਡੇ ਕੋਲੇ, ਪਾਣੀ ਕੱਢੀ ਜਾਂਦੇ ਹੋ ਜੀ, ਆਹ ਝੋਨੇ ਦਾ ਕੱਦੂ ਕਰੀ ਜਾਂਦੇ ਹੋ ਜੀ, ਮੋਟਰਾਂ ਚੱਲੀ ਜਾਂਦੀਆਂ ਨੇ। ਇਹ ਸਾਰਾ ਠੂਠਾ ਕਿਵੇਂ ਨਾ ਕਿਵੇਂ ਪੰਜਾਬ ਸਿਰ ਮੜ੍ਹਦੇ ਰਹੇ। ਉਹ ਮੜ੍ਹਨ ਦਾ ਕਾਰਨ ਕੀ ਆ? ਜਦੋਂ ਲੋਕ ਏਕਤਾ ਤੀ, ਲੋਕ ਸੁਚੇਤ ਸੀਗੇ, ਆਪਾਂ ਕਿਸਾਨੀ ਘੋਲ ਜਿੱਤ ਕੇ ਲੈ ਕੇ ਆਏ ਆ। ਤੁਸੀਂ ਦੇਖਿਆ ਹੋਊ, ਸਾਰੇ ਕਹਿੰਦੇ ਸੀ ਆਪਾਂ, ਹੋਰ ਲੋਕ ਵੀ ਕਹਿੰਦੇ ਸੀ ਵੀ ਮੋਦੀ ਨੂੰ ਮੋੜਨਾ ਨਾਮੁਮਕਿਨ ਆ। ਉਹਨੇ ਅੱਜ ਤੱਕ ਜਿਹੜੀ ਗੱਲ ਕਹਿਤੀ ਪੱਥਰ ਤੇ ਲਕੀਰ ਆ। ਆ ਭਰਾਵੋ, ਤੁਹਾਡੇ ਏਕੇ ਨੇ, ਹਰ ਵਰਗ ਦਾ ਏਕਾ ਸੀ ਉਹ। ਆਪਾਂ ਇਹਦੇ ਵਿੱਚ ਐ ਨਹੀਂ ਕਹਿ ਸਕਦੇ ਇਕੱਲੇ ਅਸੀਂ ਸੀ, ਇਕੱਲੇ ਉਹ, ਪਰ ਨਹੀਂ, ਇਹਦੇ ਵਿੱਚ ਹਰ ਵਰਗ ਦਾ ਯੋਗਦਾਨ ਸੀ। ਤੁਸੀਂ ਪਿੰਡਾਂ ਚੋਂ ਗਏ, ਟਰਾਲੀਆਂ ਖੜ੍ਹਾਈਆਂ, ਕਿੰਨਾ ਕੁਛ ਕੀਤਾ। ਉਹ ਜਿਹੜਾ ਮੋਦੀ ਦੇ ਧੌਣ 'ਚ ਕੀਲਾ ਸੀ, ਤੁਸੀਂ ਕੱਢਿਆ ਉਹ, ਇਹ ਤੁਹਾਡੇ ਅਣਖੇ ਨੇ ਕੱਢਿਆ। ਇਸੇ ਕਰਕੇ ਪੰਜਾਬ ਤੇ ਅੱਖ ਆ ਉਹਨਾਂ ਦੀ ਵੀ ਕਿਵੇਂ ਪੰਜਾਬ ਨੂੰ ਅਸੀਂ ਬਰਬਾਦ ਕਰੀਏ। ਜੇ ਆਪਾਂ ਨੂੰ ਇਹਨਾਂ ਨੇ ਆਬਾਦ ਕਰਨਾ ਹੋਵੇ ਤਾਂ ਬਹੁਤ ਮਿਸਾਲਾਂ ਨੇ ਆਪਣੇ ਕੋਲੇ ਵੀ ਆਪਾਂ ਹੋ ਸਕਦੇ ਆ, ਆਪਣੀ ਸਹਾਇਤਾ ਕਰ ਸਕਦੇ ਨੇ ਇਹ ਖੇਤੀ ਨੀਤੀ ਚੰਗੀ ਲਿਆ ਕੇ। ਪਰ ਨਹੀਂ, ਤੁਸੀਂ ਆਹ ਸ਼ੈਲਰ ਵਾਲਿਆਂ ਨੂੰ ਦੇਖਿਓ, ਅੱਜ ਪਿੱਟਦੇ ਨੇ, ਉਹਨਾਂ ਦਾ ਪਿਛਲਾ ਚੌਲ ਵੀ ਹਜੇ ਤੱਕ ਪਿਆ।